ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਕੁਝ ਬੱਚੇ ਤੋਂ ਬਿਨਾਂ ਵਾ, ਕੁਝ ਤਾਜ਼ੀਆਂ ਸੂਈਆਂ ਤੇ ਕੁਝ ਗੱਭਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਤੇ ਕਰੀ ਆਪਣਾ।
ਨਾਮ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਵੈਰਾਈਟੀ ਸਾਰੀ ਅੱਜ
ਵੈਰਾਈਟੀ ਸਾਰੀ ਹੱਥਲਾਂ ਵੀ ਹੈਗੀਆਂ, ਸੂਈਆਂ ਵੀ ਹੈਗੀਆਂ, ਗੱਭਣਾਂ ਵੀ ਹੈਗੀਆਂ, ਵੱਡੇ ਛੋਟੇ ਭਾ ਸਾਰੇ ਹੀ ਹੈਗੇ।
ਵੱਡੇ ਛੋਟੇ ਭਾਅ ਸਾਰੇ ਹੀ ਗਏ। ਠੀਕ ਹੈ, ਕਿੱਧਰੋਂ ਸ਼ੁਰੂ ਕਰੀਏ ਫਿਰ ਪਹਿਲਾਂ?
ਹਾਂਜੀ, ਉਧਰੋਂ ਹੀ ਕਰ ਲਈ।
ਚਲੋ ਫਿਰ। ਬੱਚਾ ਹੈਗਾ ਜੀ ਇਹਦਾ?
ਇਹਦਾ ਹਰਪ੍ਰੀਤ ਜੀ ਇੱਥੋਂ ਪਿੰਡੋਂ ਹੀ ਲਈ ਆ ਵੈੜ। ਇਹ ਨਾ ਜਰਸੀ ਵੱਛੀ, ਉਹਨਾਂ ਟੀਕਾ ਬੜਾ ਮਹਿੰਗਾ ਭਰਾਇਆ ਸੀ ਤੇ ਢਾਈਆਂ ਕੁ ਮਹੀਨਿਆਂ, ਦੋਵਾਂ ਢਾਈਆਂ ਮਹੀਨਿਆਂ ਦੀ ਵੱਛੀ ਤੇ ਉਹਨਾਂ ਨੇ ਲਾ ਲਈ ਆ।
ਅੱਛਾ, ਠੀਕ ਹੈ। ਅੱਛਾ, ਉਹ ਵੱਛੀ ਲਾ ਲਈ।
ਹੁਣ ਭਾਵੇਂ ਤੋਂ ਕੋਈ ਤੋਕੜ ਸਮਝ ਜਿੱਦਾਂ ਮਰਜੀ, ਉਹ ਸਾਨੂੰ ਪਤਾ ਵੀ ਸਾਨੂੰ ਤੇ ਪਤਾ, ਸਾਡੀਆਂ ਅੱਖਾਂ ਸਾਹਮਣੇ ਉਹਨਾਂ ਵੱਛੀ ਲਾਈ ਦੋਵਾਂ ਮਹੀਨਿਆਂ ਦੀ।
ਠੀਕ ਠੀਕ ਹੈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਹੈ ਪੱਕਾ?
ਦੁੱਧ ਦੇ ਘਰ ਜੀ ਗਿਆਰਾਂ ਕਿਲੋ, ਗਰੰਟੀ ਦਸ ਕਿਲੋ ਦੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਜੀ।
ਸੂਆ ਦੂਸਰਾ ਜੀ। ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ ਜੀ। ਉਸ ਤਰ੍ਹਾਂ ਠੰਡੀ ਤੇਰੀ ਵੀਰ ਜੀ?
ਠੰਡੀ ਠੰਡੀ ਹਰਪ੍ਰੀਤ ਜੀ, ਕੋਈ ਪਰਵਾਹ ਹੀ ਨਹੀਂ ਵੱਛੀ ਠੰਡੀ।
ਠੀਕ ਹੈ। ਤੇ ਮੁੱਲ ਇਹਦਾ?
ਮੁੱਲ ਤੇ ਹਰਪ੍ਰੀਤ ਜੀ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣੇ, ਜੇ ਵੱਛੀ ਨਾਲ ਦੇ ਦਿੰਦੇ ਫਿਰ ਤੇ ਚਲੋ ਮੁੱਲ ਇਹਨੇ ਪੈਂਤੀ ਵੀ ਕਰ ਲੈਂਦੇ, ਤੀਹ ਵੀ ਕਰ ਲੈਂਦੇ।
ਹਾਂਜੀ।
ਮੁੱਲ ਸਤਾਈ ਹਜ਼ਾਰ ਕਰਦੇ ਆ, ਦੋ ਹਜ਼ਾਰ ਮਾਨ ਕਰ ਦਾਂਗੇ।
ਅੱਛਾ,
ਹਾਂਜੀ, ਬਾਕੀ ਤੁਸੀਂ ਕਰਾ ਲਓ ਜਿਹੜਾ ਕਰਾਉਣਾ।
ਠੀਕ। ਕਿੰਨੇ ਦੀ ਦੇ ਦੋ? ਪੰਜੀ ਦੀ ਦੇ ਦੋਗੇ?
ਹਜ਼ਾਰ ਹੋਰ ਕਰ ਦਈਏ।
ਅੱਛਾ, ਚੌਵੀ ਹਜ਼ਾਰ ਦੀ ਦੇ ਦੇ।
ਹਾਂਜੀ, ਚੌਵੀ ਹਜ਼ਾਰ ਦੀ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਦੇ ਦੇਵਾਂਗੇ, ਮੋੜ ਦੇ ਜੀ।
ਫੋਨ ਲਾਵੇ ਕਰੀ ਹਨਾ ਕੋਈ।
ਹਾਂਜੀ।
ਤੇ ਦੁੱਧ ਦਸ ਲੀਟਰ ਘਰੋਂ ਚਵਾ ਦੋਗੇ?
ਦੁੱਧ ਦਸ ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਹੁਣ ਆਹ ਬੱਚੇ ਵਾਲੀ ਆ ਗਈ ਹਨਾ,
ਹਾਂਜੀ। ਇਹ ਇਹਦੇ ਕੋਲ ਦੁੱਧ ਹਰਪ੍ਰੀਤ ਜੀ ਤੇਰਾਂ ਕਿਲੋ ਹੋਊਗਾ, ਆਪਾਂ ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਇਹਦੇ ਕੋਲ ਕਿੰਨਾ ਹੈ ਦੁੱਧ? ਠੀਕ ਆ,
ਹਾਂਜੀ। ਤੇ ਬੱਚਾ ਕੋਈ ਸਮਝ ਲੈ ਪੰਦਰਾਂ ਦਿਨਾਂ ਦਾ, ਕੋਈ ਵੀਹਾਂ ਦਾ ਸਮਝ ਲੈ, ਇੱਥੇ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਠੀਕ ਹੈ, ਲਿਆਓ ਤੋਰੋ ਹਾਂ ਵੀਰ ਜੀ ਨੂੰ। ਬਾਰਾਂ ਲੀਟਰ ਦੁੱਧ ਪੱਕਾ ਚਵਾ ਦੋਗੇ ਘਰੋਂ?
ਪੱਕਾ ਪੱਕਾ ਹਰਪ੍ਰੀਤ ਜੀ।
ਬਾਕੀ ਤਿੰਨ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਵਾ। ਜਿਹੜੀਆਂ ਸੂਈਆਂ ਸਵਾਈਆਂ ਵਾ ਉਹਨਾਂ ਦੀ ਚਵਾਈ ਤੁਸੀਂ ਆਪ ਆਣ ਕੇ ਖੜਨੀ ਕਰਨੀ ਆ। ਜੇ ਕੋਈ ਨਹੀਂ ਵੀ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲੈਣੀ ਆ। ਤਸੱਲੀ ਤੁਸੀਂ ਆਪ ਕਰਨੀ ਆ, ਉਹ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ, ਤੇ ਸਾਡੀ ਗੱਲ ਤੇ ਵੀ ਥੋੜ੍ਹਾ ਜਿਹਾ ਗੌਰ ਜ਼ਰੂਰ ਕਰਿਆ ਕਰੋ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਹਰਪ੍ਰੀਤ ਜੀ ਭਾਵੇਂ ਪੈਂਤੀ ਕਰੀ ਜਾਈਏ, ਜਿੰਨਾ ਮਰਜ਼ੀ ਕਰੀ ਜਾਈਏ, ਤੇਤੀ ਹਜ਼ਾਰ ਮੁੱਲ ਕਰਦੇ ਆ, ਦੋ ਹਜ਼ਾਰ ਮਾਣ ਕਰਾਂਗੇ।
ਹਾਂਜੀ, ਇਕੱਤੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਪੂਰੇ ਤੀਹ ਦੀ ਦੇ ਦਈਏ?
ਦੇ ਦਈਏ ਹਰਪ੍ਰੀਤ ਜੀ, ਕੋਈ ਨਹੀਂ ਦੇ ਦਾਂਗੇ, ਮੋੜਨੇ ਬਾਕੀ ਹੋਰ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਕਿਸੇ ਨੂੰ, ਦੇ ਦਾਂਗੇ ਬੈਣਾ।
ਠੀਕ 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 ਹੈ ਜੀ।
ਹਾਂਜੀ,
ਤੇ ਆ ਵੀ ਬੱਚੇ ਤੋਂ ਬਿਨਾਂ ਜੇ?
ਇਹ ਵੀ ਬੱਚੇ ਤੋਂ ਬਗੈਰ। ਇਹਦੀ ਸਾਰੀ ਵੀਡੀਓ ਆਪਣੇ ਕੋਲ ਹੈਗੀ ਬੱਚੇ ਦੀ, ਮਰੇ ਦੀ ਗਾੜੀ ਇਹਦੇ ਬੱਚਾ ਪਿਆ ਚੱਟਣ ਦੀ ਬੱਚੇ ਨੂੰ, ਸਾਰਾ ਕੁਝ ਡਈ ਆ ਕੰਧ।
ਠੀਕ ਆ ਠੀਕ ਆ।
ਜੇ ਹੁਣ ਕਹਿੰਦੇ ਹੁਣ ਦਿਖਾ ਦੇ, ਕਿਸੇ ਨੂੰ ਵੀਡੀਓ ਪਾ ਦਾਂਗੇ ਵੀਰ ਭਰਾ।
ਚਲੋ ਭੇਜ ਦਿਓ ਜਿਨ੍ਹਾਂ ਨੇ ਲਾਊਗੇ ਨਾ।
ਕੋਈ ਨਹੀਂ, ਵੀਡੀਓ ਜਿਨ੍ਹਾਂ ਨੇ ਲੈਣੀ ਵੀਰ ਭਰਾ ਨੂੰ ਪਾ ਦਾਂਗੇ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਵੀਹ ਦਿਨ ਹੋਏ ਹੁਣ ਜੇ, ਵੇਖੋ ਠੰਡੀ ਧੀਰੀ ਆ।
ਠੀਕ ਆ।
ਹਾਂਜੀ,
ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ ਗਿਆਰਾਂ ਕਿਲੋ, ਆਪਾਂ ਦਸ ਕਿਲੋ ਦੀ ਗਰੰਟੀ।
ਦਸ ਕਿਲੋ ਪੱਕਾ ਦੁੱਧ ਜਿਹੜਾ ਹੈਗਾ ਵਾ।
ਠੰਡਾ ਕਰਕੇ ਦੁੱਧ ਜਿੰਨਾ ਵੀ ਦੱਸਣ ਡਿਆ, ਦੁੱਧ ਠੰਡਾ ਕਰਕੇ ਭਾਵੇਂ ਸਾਡੇ ਨਾਲ ਘਰ ਕੋਈ ਚਾਰ ਡੰਗ ਮਿਲਦਾ ਰਵੇ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਸਤਾਈ ਹਜ਼ਾਰ ਕਰਦੇ ਜੀ, ਇਹਦਾ ਵੀ ਦੋ ਹਜ਼ਾਰ ਮਾਣ ਕਰ ਬਰਾਬਰ ਹੀ ਕਰਦੇ ਚੌਵੀ ਚੌਵੀ ਦੀ।
ਅੱਛਾ, ਦੋ ਹਜ਼ਾਰ ਮਾਨ ਕਰ ਦੋਗੇ। ਅੱਛਾ, ਚੌਵੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਦੁੱਧ ਦੋਵਾਂ ਕੋਲ ਦਸ ਦਸ ਕਿਲੋ ਆ।
ਹਾਂਜੀ, ਭਾਵੇਂ ਕੋਈ ਇਹ ਲੈ, ਹਾਂਜੀ, ਦਸ ਦਸ ਕਿਲੋ ਖੁੱਲ੍ਹਾ ਜਿਹੜਾ ਦੁੱਧ ਹੈ।
ਠੀਕ ਹੈ, ਹੁਣ ਆਹ ਦੋ ਗੱਭਣਾਂ ਆ ਗਈਆਂ ਹਨਾ।
ਹਾਂਜੀ, ਆਹ ਵੀ ਵੱਛੀ ਗੱਭਣ ਜੀ, ਵੇਖੋ ਬਣੂ ਬੁਣੂ ਬੜੀ ਹੈ ਜੀ, ਢਿੱਲਾਂ ਬੜੀਆਂ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਘਰ ਵਾਲੇ ਤੇ ਕਹਿੰਦੇ ਪੱਚੀ ਕਿਲੋ ਚਵਾ ਜਾਊਗੀ, ਚਲੋ ਵੀਹ ਕਿਲੋ ਦੁੱਧ ਚਵਾਊਗੀ ਨਾਰਮਲ ਸੇਵਾ ਤੇ।
ਅੱਛਾ, ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਥਣ ਦਿਖਾਈਏ ਤੇ ਇੱਕ ਵਾਰੀ ਤੁਹਾਨੂੰ ਲਾਗੇ ਨਾ ਤੁਹਾਨੂੰ ਦਿਖਾਉਂਦੇ ਇੱਕ ਵਾਰੀ ਤੋਰ ਕੇ। ਬਾਕੀ ਥੱਲਿਆਂ ਬੜੀ ਤਿਆਰ ਹੁੰਦੀ ਹੈ। ਬਾਕੀ ਇਹ ਹੈ ਕਿ ਕੱਦ ਜਿਹੜਾ ਦਰਮਿਆਨਾ, ਬਹੁਤਾ ਉੱਚਾ ਨਹੀਂ ਹੈ ਤੇ ਬਹੁਤਾ ਛੋਟਾ ਨਹੀਂ, ਠੀਕ ਜਿਹਾ ਵਾ, ਜਿਸ ਤਰ੍ਹਾਂ ਆਮ ਗਾਵਾਂ ਦੇ ਕੱਦ ਹੁੰਦੇ ਆ। ਬਾਕੀ ਥੱਲਿਓਂ ਜਿਹੜੀ ਆ ਵੱਡੀਆਂ ਗਾਵਾਂ ਵਾਂਗੂ ਤਿਆਰ ਹੁੰਦੀ ਹੈ।
ਅਜੇ ਤਿਆਰ ਹੋਣਾ ਵਾ ਇਹਨੇ ਪੂਰੀ।
ਹਜੇ ਹਰਪ੍ਰੀਤ ਜੀ ਤਿਆਰ ਹੋਣਾ ਇਹਨੇ।
ਤੇ ਆਹ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ ਚੰਗੇ ਗੈਪ ਤੇ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵਾ।
ਜਦੋਂ ਕਹਿੰਦੇ ਪੂਰੀ ਰਾਤ ਆ ਤੇ ਆਉਂਦੀ ਨਾ ਆਪਣੇ ਤੇ, ਪਰਾਲੀ ਸੁੱਟ ਕੇ ਵੈੜ ਸਵਾਉਣੀ ਪੈਂਦੀ ਆ, ਐਡੀ ਵੈੜ ਬਣਦੀ ਥੱਲੇ।
ਹਾਂਜੀ, ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਫੋਨ ਤੇ ਕਰਾਂਗੇ, ਇਹਦਾ ਤੇ ਉਹਦਾ ਫੋਨ ਤੇ ਕਰਨਾ।
ਠੀਕ, ਚਲੋ ਉਹ ਵੀ ਤੋਰ ਦਈਏ ਫਿਰ।
ਹਾਂਜੀ,
ਆ ਜੋੜੇ ਦੇ ਮੁੱਲ ਜਿਹੜਾ ਕਹਿੰਦੇ ਕਿ ਫੋਨ ਤੇ ਕਰਾਂਗੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਹਰਪ੍ਰੀਤ ਜੀ ਕਹਿੰਦੇ ਪੰਜੀ ਛੱਬੀ ਕਿਲੋ ਚਵਾਊਗੀ।
ਠੀਕ ਆ।
ਹਾਂਜੀ, ਵੱਡੀ ਹੈ ਵੈੜ।
ਬਾਕੀ ਇਹ ਵੀ ਚੰਗੀ ਤਿਆਰ ਹੁੰਦੀ ਹੈ ਜੇ ਹਵਾਨਾ ਗਾਂ ਨੂੰ ਇਹਨੇ ਜ਼ਿਆਦਾ ਤਿਆਰ ਕੀਤਾ। ਗੱਭਣ ਆ ਜਿਹੜੀ ਇਹ। ਉਤਰੇ ਇਹਦਾ ਕੱਦ ਕਾਠ ਚੰਗਾ ਵਾ ਤੇ ਉਤਰਾ ਮੈਂ ਬੋਡੀ weight ਵੀ ਚੰਗਾ। ਥੱਲੇ ਜੇ ਭਰਨੀ ਆ ਪੂਰੀ, ਥੋੜਾ ਜਿਹਾ ਪੱਕੀ ਜਗ੍ਹਾ ਤਾਂ ਕਰਦੀ ਹੈ।
ਇਹ ਵੈੜਾਂ ਹਰਪ੍ਰੀਤ ਜੀ ਸਵੇਰੇ ਆਈਆਂ, ਵੇਖੋ ਲੱਪੇ ਲੁੱਪੇ ਚ ਹਜੇ ਪੱਠੇ ਪੁੱਠੇ ਨਹੀਂ ਖਾਣੀਆਂ, ਮਗਰ ਚਾਰ ਖਾਂਦੀਆਂ ਆਈਆਂ।
ਠੀਕ ਆ, ਠੀਕ ਆ।
ਹਾਂਜੀ, ਤੇ ਬਾਕੀ ਜਿਹੜਾ ਦੂਜਾ ਮਾਰਾ ਮੁੱਲ ਇਹਨਾਂ ਦੋਵਾਂ ਦਾ ਫੋਨ ਤੇ ਕਰਾਂਗੇ।
ਤੇ ਮੁੱਲ? ਠੀਕ ਆ,
ਜਿਹਨੇ ਕੋਈ ਵੀਰ ਭਰਾ ਨੇ ਲੈਣੀ ਹੈ, ਇਹ ਨਹੀਂ ਵੀ ਕੋਈ ਕਹੇ ਵੀ ਬੜਾ ਮੁੱਲ ਕਰਨਗੇ, ਮੁੱਲ ਜਾਇਜ਼ ਜਿਹਾ ਰੱਖਣਾ।
ਜਾਇਜ਼ ਰੱਖਣਾ। ਠੀਕ ਆ,
ਇਹ ਵੀ ਸਾਡੇ ਕੋਲ ਇੱਥੇ ਲੋਕਲ ਵੀ ਕੋਈ ਵੀਰ ਭਰਾ ਤੁਹਾਨੂੰ ਪਤਾ ਪੁੱਛ ਪਾਛ ਲੈਂਦਾ ਕੋਈ ਨਹੀਂ।
ਠੀਕ ਹੈ ਜੀ,
ਇਹ ਆਪਾਂ ਜਿਹੜਾ ਵੀ ਤੁਹਾਨੂੰ ਪਤਾ ਮਾਲ ਪਾਇਆ ਸਾਰਾ ਗਰਮੀ ਕੱਟਣ ਵਾਲਾ, ਇਹ ਨਹੀਂ ਵੀ ਗਰਮੀ ਆਈ ਤੇ ਮੁੜ ਕੇ ਵੱਜਣ ਵੀ, ਸਾਰਾ ਗਰਮੀ ਕੱਟਣ ਵਾਲਾ ਮਾਲ ਆ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਕੋਈ ਵੀਰ ਭਰਾ ਫੋਨ ਲਾ ਲੇ, ਕੋਈ ਨਹੀਂ, ਮਾਨਤਾਨ ਕਰਾਂਗੇ।
ਮਾਨਤਾਨ ਮੌਕੇ ਤੇ ਹੋ ਜਾਊਗਾ ਨਾ। ਬਾਕੀ ਕੋਈ ਵੀ ਤੁਹਾਡੇ ਘਰੋਂ ਤਸੱਲੀ ਕਰਕੇ ਖੜੇ,
ਤਸੱਲੀ ਕਰਕੇ ਖੜੇ, ਗੱਭਣਾ ਪਾਸ ਕਰਕੇ ਖੜੇ ਤੇ ਸੂਈਆਂ ਜਿਹੜੀਆਂ ਚੋਗੇ ਖੜੇ ਦੋ।
ਸੂਈਆਂ ਚਵਾਈ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।